ਕੀ ਹਾਲ ਆ? ਤੁਹਾਨੂੰ ਦਿਖਾਉਣਾ ਸ਼ਿਕਾਰੀ ਭੱਜੇ ਹੀ ਆਉਂਦੇ ਨੇ, ਵਿੱਚ ਹੀ ਫੀਡ ਧਰਿਆ, ਵਿੱਚ ਹੀ ਦੁੱਧ ਧਰਿਆ ਕਬੂਤਰ ਦਾ। ਹਾਂ।
ਕਬੂਤਰ ਆਏ ਦੋ ਬੱਚੇ ਰੋਜ਼ ਉੱਥੇ ਬੈਠਾ, ਫੜ ਕੇ ਲਈ।
ਹਾਂ, ਕਿੱਥੇ ਬੈਠੇ ਆ?
ਉਹ ਉੱਥੇ ਬੈਠੇ ਚਬਾਰੇ ਤੇ।
ਲਓ ਵੀ ਨੌਜਵਾਨੋ, ਕਰਾਈਏ ਤੁਹਾਡੇ ਸ਼ੌਂਕ। ਚੱਲ ਮਿੱਤਰਾ ਫਿਰ ਕਹਿੰਦੇ ਫੀਡ ਫੂਡ ਵਿੱਚ ਹੀ ਦੁੱਧ।
ਆਇਆ ਮੈਂ ਫੀਡ ਰੱਖਦਾ ਤੇਰੇ ਕੋਲ, ਦੁੱਧ ਪਾ ਕੇ ਆਇਆ।
ਇਹਨਾਂ ਦੀਆਂ ਮਿਹਨਤਾਂ ਦੇਖੋ ਮੇਰੇ ਮਿੱਤਰੋ।
ਆ ਗਏ ਬਸ ਇੱਧਰ ਦੀ ਆਉਣਾ ਗੇਟਾਂ 'ਚ ਮੈਂ।
ਪੁੱਛ ਕੇ ਵੜ ਗਏ ਕਿਸੇ ਦੇ ਘਰੇ ਨੌਜਵਾਨ, ਦੇਖੋ ਕਰਦੇ ਕਹਿਰ। ਹੁਣ ਚੜ ਗਏ ਨੌਜਵਾਨ, ਕਰਤਾ ਕਹਿਰ ਜੋਬਰਾਂ ਨੇ, ਜਿਵੇਂ ਫੌਜ ਕਿਲੇ ਨੂੰ ਢਾਉਂਦੀ। ਚੜ ਗਿਆ ਨੌਜਵਾਨ ਮਿੱਤਰੋ। ਲੈ ਵੇ ਮਿੱਤਰੋ, ਕਬੂਤਰ ਬਹਿ ਗਿਆ ਹੋ ਕੋਠੀ ਤੇ ਉੱਡ ਕੇ। ਹੁਣ ਨੌਜਵਾਨ ਸਬਕਾ ਲੈ ਕੇ ਚੱਲਿਆ ਕਹਿੰਦੇ।
ਆ ਗਿਆ ਦੋ ਮਿੰਟ।
ਉਹ ਚੜ ਗਿਆ ਬਾਈ ਕੋਠੀ ਤੇ ਮੁੰਡਾ, ਚੜਾਈਆਂ ਦੇਖੋ। ਇਹ ਉੱਡ ਗਿਆ ਵੀਰੇ, ਉਹ ਜਾਂਦਾ। ਮਿਸ਼ਨ ਫੇਲ ਹੋ ਗਿਆ ਨੌਜਵਾਨਾਂ। ਟੀਮ ਬਦਲਤੀ, ਉਹ ਤੋਂ ਉੱਡ ਗਿਆ। ਹੁਣ ਨਵਾਂ ਨੌਜਵਾਨ ਕਹਿੰਦਾ ਵੀ ਮੈਨੂੰ ਡਿਊਟੀ ਦਿਓ, ਇਹ ਮੈਂ ਕਹਿਰ ਕਰਕੇ ਆਉਂ। ਦੇਖੋ ਭਾਈ, ਨੌਜਵਾਨ ਫੇਰ ਹੋ ਗਏ ਸਿੱਧਾ ਮਿਸ਼ਨ ਤੇ। ਮਿਸ਼ਨ ਅੱਜ ਬਹੁਤ ਸਖਤ ਹੋਇਆ ਪਿਆ, ਕਬੂਤਰ ਵੀ ਬਹੁਤ ਤੇਜ਼ ਆ। ਨੌਜਵਾਨੋਂ ਹੱਥ ਨਹੀਂ ਆ ਰਿਹਾ ਗੱਭਰੂਆਂ ਦੇ। ਦੇਖੋ ਟੀਮਾਂ ਬਹੁਤ ਫਿਰਦੀਆਂ ਨੇ, ਕੋ ਆਉਂਦਾ ਪਿੱਛੇ। ਹਾਂ, ਦੇਖੋ ਕੀ ਬਣਦਾ ਕੀ ਜੁੜਦਾ ਹੈ। ਨੌਜਵਾਨ ਨੇ ਗੇਟ ਖੁਲਾ ਲਿਆ, ਅੰਦਰ ਜਾਣ ਦੀ ਕੋਸ਼ਿਸ਼ ਕਰਤੀ ਪੂਰੀ। ਉਹ ਕੋਠੀ ਤੇ ਬੈਠਾ, ਦੇਖੋ ਜੇ ਫੜ ਸਕਦਾ।
ਨਾਲ ਹੀ ਚੱਕਿਆ ਗਿਆ ਹੀ।
ਆ ਜਾਂਦਾ ਬਾਈ। ਮਿਸ਼ਨ ਇਹਨਾਂ ਦਾ ਫੇਲ ਹੋ ਗਿਆ।
ਕਿੱਥੇ ਆ ਕਰੀਆਂ? ਉਹ ਯਾਰ ਕਬੂਤਰ ਜਿਹਾ ਬਹਿ ਗਿਆ, ਦੇ ਕਬੂਤਰ ਫੜਨਾ। ਹਾਂ, ਬਾਹਰ ਖੋਲਦੇ, ਆ ਗਏ ਸੀ ਗੇਟਾਂ 'ਚ।
ਦਾ ਮਿਸ਼ਨ ਬਹੁਤ ਜ਼ਿਆਦਾ ਫੇਲ ਹੋ ਗਿਆ ਭਾਈ। ਅੱਜ ਤੁਹਾਨੂੰ ਤੀਜੇ ਘਰੇ ਬਾਹਰ ਕਰਨ ਲੱਗੇ ਨੇ।
ਉਹ ਬੈਠਾ, ਉਹ ਬੈਠਾ ਇੱਥੇ, ਉਹ ਦੇ, ਦਿਖਣਾ ਨਹੀਂ ਸ਼ਾਇਦ ਹੀ ਦਿਖੇ।
ਦੋ ਘਰੇ ਤਾਂ ਉੱਡ ਕੇ ਕਿੱਥੇ ਬੈਠਾ ਹੋ ਤੁਹਾਨੂੰ ਤੇ ਕੈਚ ਹੋਣਾ ਨਹੀਂ ਹੋ ਉੱਥੇ ਆ। ਕੋਈ ਨਾ ਤੁਹਾਨੂੰ ਕੈਚ ਕਰਾਉਣ ਨਹੀਂ ਡਾ ਤਾਂ ਦੇਣੀ ਇਹਨਾਂ ਨੇ ਕਿ ਅੱਜ ਮਾੜੀ ਕਿਸਮਤ ਕਹਿ ਸਕਦੇ ਨੇ। ਤੀਜਾ ਘਰ ਜਾ ਰਹੇ ਨੇ ਚਿੜੀ ਮਾਰ, ਸਭ ਕਾ ਨਾਲ ਹੈ ਗੱਭਰੂਆਂ ਦਾ। ਕਰਤਾ ਰੋਬਰਾਂ ਨੇ ਪੌੜੀ ਫੜਾਤੀ ਤਾਂ। ਹਾਂ, ਆਹ ਸਬਕਾ ਲੈ ਆਏ ਗੱਭਰੂ। ਦੇਖੋ ਆਹ ਇੱਕ ਨਾਲ ਹੋਰ ਰਲ ਗਿਆ। ਦੋ ਵਾਰ ਉੱਡ ਗਿਆ, ਇੱਕ ਵਾਰੀ ਭਿੰਦਰ, ਇੱਕ ਵਾਰ ਪੀਤਾ, ਤੀਜਾ ਅਟੈਕ ਆ ਹੁਣ ਮਿੱਤਰੋ। ਦੇਖੀ ਚੱਲੋ ਤੁਸੀਂ, ਭੈਣ ਨਾ ਫਿਲਮ ਹੀ ਬਣ ਗਈ ਇਹ ਤਾਂ ਇੱਕ ਤਰ੍ਹਾਂ ਦੀ, ਹਨਾ ਓਏ। ਤੁਹਾਡਾ ਸ਼ੌਂਕ ਕਰਾਈਏ ਬਾਈ। ਆ ਬੈਠਾ ਗੱਭਰੂ, ਆ ਬੈਠਾ।
ਉਹ ਤਾਂ ਉੱਡ ਗਿਆ।
ਉੱਡ ਗਿਆ, ਉੱਡ ਗਿਆ, ਉੱਡ ਗਿਆ, ਦੁਬਾਰੇ ਬੈਠੂ।
ਬਹਿ ਗਿਆ, ਬਹਿ ਗਿਆ, ਦੁਬਾਰੇ ਬੰਦ ਕਰ ਦੇ ਲਾਈਟ।
ਉਹ ਬਹਿ ਗਿਆ। ਮਿਸ਼ਨ ਫੇਲ ਹੋ ਗਿਆ ਮਿੱਤਰੋ। ਇੱਥੋਂ ਵੀ ਉੱਡ ਗਿਆ ਗੱਭਰੂ। ਆ ਜਾਂਦਾ, ਮੈਂ ਕਹਣਾ ਹੁਣ ਨਹੀਂ ਫੜਿਆ ਜਾਂਦਾ ਚੁੱਪ। ਤੀਜੀ ਵਾਰ ਸਬਕਾ ਹੱਥ ਦੇ ਵਿੱਚ ਰਹਿ ਗਿਆ ਗੱਭਰੂਆਂ ਦੇ।
ਉੱਡ ਗਿਆ ਕਿ ਭੱਜ ਗਿਆ?